ਮਰਿਆਦਾ ਦੇ ਅਨੁਸਾਰ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਦੀ ਆਰੰਭਤਾ ਹੋਈ ਹੈ। ਧੰਨ ਗਰੀਬ ਨਿਵਾਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਅਨੰਨ ਭਗਤ ਭਾਈ ਗੁਰਦਾਸ ਜੀ, ਜੋ ਕਿ ਕਾਂਸ਼ੀ ਦੇ ਵਿੱਚ ਬ੍ਰਾਹਮਣਾਂ ਨੂੰ, ਪੰਡਤਾਂ ਨੂੰ ਉਪਦੇਸ਼ ਬਖਸ਼ ਰਹੇ ਹਨ। ਬ੍ਰਾਹਮਣਾਂ ਨੇ ਤਿੰਨ ਸਵਾਲ ਕੀਤੇ ਸਨ ਜੋ ਉਹਨਾਂ ਦੇ ਮਨ ਦੇ ਵਿੱਚ ਵਲਵਲੇ ਸਨ, ਸ਼ੰਕੇ ਸਨ। ਪਹਿਲਾ ਸੀ ਕਿ ਜਿਉਂ ਸੰਸਾਰ ਦੇ ਵਿੱਚ ਸਤਯੁਗ, ਦੁਆਪਰ, ਤ੍ਰੇਤਾ ਦੇ ਵਿੱਚ, ਕਲਯੁਗ ਦੇ ਵਿੱਚ ਰਾਮ, ਹਰ ਹਰ, ਗੋਬਿੰਦ ਇਤਿਆਦਿਕ ਸ਼ਬਦ ਸੀ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਿਉਂ ਉਚਾਰਨ ਕਰਨਾ ਪਿਆ ਵਾਹਿਗੁਰੂ ਗੁਰਮੰਤਰ? ਦੂਸਰਾ ਸੀ ਕਿ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੀੜ ਕਿਉਂ ਤਿਆਰ ਕਰਨੀ ਪਈ? ਤੀਸਰਾ ਸੀ ਕਿ ਅੰਮ੍ਰਿਤਸਰ ਸਾਹਿਬ ਸਰੋਵਰ ਕਿਉਂ ਰਚਣ ਦੀ ਲੋੜ ਪਈ? ਆਪਾਂ ਸਾਰੇ ਪਿਛਲੇ ਪ੍ਰਸੰਗਾਂ ਦੇ ਵਿੱਚ ਸਰਵਣ ਕੀਤਾ ਹੈ। ਸਤਿਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਰਹਿਮਤ ਦੇ ਨਾਲ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਸਰਵਣ ਕੀਤਾ ਕਿ ਧੰਨ ਭਾਈ ਗੁਰਦਾਸ ਜੀ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਰਚਨਾ ਕੀਤੀ ਹੋਈ ਅੰਮ੍ਰਿਤਸਰ ਸਾਹਿਬ ਸਰੋਵਰ ਦੀ, ਅੰਮ੍ਰਿਤਸਰ ਸਾਹਿਬ ਦੀ ਮਹਿਮਾ ਜਸ ਵਡਿਆਈ ਅਤੇ ਕਿਉਂ ਰਚਣ ਦੀ ਲੋੜ ਪਈ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਸਰਵਣ ਕੀਤਾ ਹੈ ਕਿ ਉਹ ਮਹਾਤਮ ਉੱਥੇ ਕਿਉਂ ਜ਼ਿਆਦਾ। ਆਓ, ਜਿਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਸਾਰਿਆਂ ਦੇ ਵਲਵਲੇ ਦੂਰ ਕਰਦਿਆਂ ਹੋਇਆਂ ਜੋ ਬ੍ਰਾਹਮਣ ਇਤਿਆਦਿਕ ਭਾਈ ਗੁਰਦਾਸ ਜੀ ਨੂੰ ਕਹਿੰਦੇ ਨੇ, ਬਚਨ ਵਿਲਾਸ ਕਰਦੇ ਨੇ, ਆਪਾਂ ਸਰਵਣ ਕਰੀਏ। ਸਾਰੇ ਪਿਆਰ ਦੇ ਸਹਿਤ ਸਤਿਗੁਰੂ ਸਾਹਿਬ ਨੂੰ ਸੀਸ ਝੁਕਾ ਕਰਕੇ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ ਆਖਣਾ ਕਰੋ, ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ।
ਸਤਿਨਾਮ
ਸ੍ਰੀ ਵਾਹਿਗੁਰੂ
ਸਾਹਿਬ ਜੀ।
ਜੈ ਗੁਰਦਾਸ ਬਿਮਲ ਮਤ ਗਿਆਨੀ, ਅਬ ਹਮਰੇ ਮਨ ਨਿਹਚੈ ਠਾਨੀ।
ਉਸ ਸਮੇਂ ਭਾਈ ਗੁਰਦਾਸ ਜੀ ਨੇ ਜੋ ਬ੍ਰਾਹਮਣਾਂ ਦੇ ਮਨ ਦੇ ਵਿੱਚ ਵਲਵਲੇਵਾ ਸੀ, ਵਲਵਲੇਵਾ ਕਿ ਅੰਮ੍ਰਿਤਸਰ ਸਰੋਵਰ ਕਿਉਂ ਰਚਣ ਦੀ ਲੋੜ ਪਈ, ਪਵਿੱਤਰ ਕਿਉਂ ਮੰਨਿਆ, ਸਾਰੇ ਤੀਰਥਾਂ ਦਾ ਰਾਜਾ ਕਿਉਂ ਹੈ? ਭਾਈ ਗੁਰਦਾਸ ਜੀ ਨੇ ਸਮਝਾਇਆ, ਬ੍ਰਾਹਮਣੋ, ਵੇਦਾਂ ਸ਼ਾਸਤਰਾਂ ਦੇ ਅਨੁਸਾਰ ਸਤਯੁਗ ਦੇ ਵਿੱਚ ਵਿਸ਼ਨੂੰ ਭਗਵਾਨ ਜੀ ਨੇ ਸਾਰੇ ਦੇਵਤਿਆਂ ਨੂੰ ਲਿਆ ਕਰਕੇ ਅਤੇ ਪਰਮੇਸ਼ਰ ਅਕਾਲ ਪੁਰਖ ਜੀ ਦੀ ਅਗੰਮੀ ਜੋਤ ਉਸ ਸਮੇਂ ਪ੍ਰਗਟ ਹੋ ਕਰਕੇ ਆਖਿਆ ਸੀ ਕਿ ਭਾਈ ਸਾਰੇ ਦੇਵਤੇ ਬੈਠ ਕਰਕੇ ਤਪ ਕਰੋ, ਭਗਤੀ ਕਰੋ ਅਤੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਕਰੋ। ਸਾਰੇ ਬਹੁਤ ਲੰਮਾ ਸਮਾਂ ਰਹਿ ਕਰਕੇ ਉੱਥੇ ਤਪ ਕਰਦੇ ਰਹੇ ਨੇ। ਤਪ ਕਰਦਿਆਂ ਜਿਸ ਸਮੇਂ ਇਸ਼ਨਾਨ ਕੀਤਾ, ਉਹ ਜਲ ਦੇ ਵਿੱਚ ਹੀ ਸਮਾ ਗਏ, ਜਲ ਦੇ ਵਿੱਚ ਹੀ ਟਿਕਾਣਾ ਕਰ ਲਿਆ ਦੇਵਤਿਆਂ ਨੇ। ਇਤਿਆਦਿਕ ਭਾਈ ਗੁਰਦਾਸ ਜੀ ਨੇ ਜਿਸ ਸਮੇਂ ਵੇਦਾਂ ਦੇ ਅਨੁਸਾਰ, ਵਿਆਸਾ ਰਿਖੀ ਜੀ ਦੇ ਵੇਦ ਦੇ ਅਨੁਸਾਰ ਸਮਝਾਇਆ, ਉਸ ਸਮੇਂ ਮਨ ਦੇ ਵਿੱਚ ਨਿਸ਼ਚੇ ਜਿਹੜਾ ਹੈ ਬੱਝ ਜਾਣਾ ਕੀਤਾ।
ਤੁਮ ਤੇ ਸੰਸਿਆ ਗਇਓ ਹਮਾਰਾ।
ਭਾਈ ਗੁਰਦਾਸ ਜੀ, ਤੁਹਾਡੇ ਦੱਸਣ ਦੇ ਨਾਲ ਸਾਡੇ ਮਨ ਦੇ ਜਿਹੜੇ ਸ਼ੰਕੇ ਸੀ, ਸਾਰੇ ਵਲਵਲੇਵੇ ਸੀ, ਸਾਰੇ ਨਾਸ ਹੋ ਗਏ, ਖਤਮ ਹੋ ਜਾਣਾ ਕੀਤੇ।
ਵਿਵਿਧ ਵੇਦ ਵਿਧ ਕੀਓ ਆਚਾਰਾ।
ਹੋਰ ਜਿੰਨੇ ਵੀ ਵੇਦ ਹਨ, ਤੁਸੀਂ ਸਾਰੇ ਭਾਂਤ ਭਾਂਤ ਦੇ ਵੇਦਾਂ ਦੇ ਅਨੁਸਾਰ ਕਥਨ ਕਰਕੇ ਦੱਸਣਾ ਕੀਤਾ।
ਸਭ ਬੰਦਨ ਕਰ ਸਦਨ ਸਿਧਾਰੇ।
ਸਾਰੇ ਪੰਡਤਾਂ ਨੇ, ਬ੍ਰਾਹਮਣ ਜੋ ਭਾਈ ਗੁਰਦਾਸ ਜੀ ਨੂੰ ਆਪਣੇ ਵੱਲ ਕਰਨ ਵੱਲ ਆਏ ਸਨ ਨਾ, ਸਾਰੇ ਹੁਣ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਨੇ ਸੰਤੁਸ਼ਟ ਹੋ ਕਰਕੇ। ਸਾਰਿਆਂ ਦੇ ਮਨ ਦੇ ਵਿੱਚੋਂ ਸ਼ੰਕੇ ਹੋ ਗਏ ਪੂਰੇ। ਉਸ ਸਮੇਂ ਆਪਣੇ ਆਪਣੇ ਘਰਾਂ ਨੂੰ ਬ੍ਰਾਹਮਣ ਇਤਿਆਦਿਕ, ਪੰਡਤ ਇਤਿਆਦਿਕ ਚਲੇ ਗਏ।
ਭੀ ਮਹਿਮਾ ਗੁਰਦਾਸ ਉਦਾਰੇ।
ਤੇ ਰਾਹ ਦੇ ਵਿੱਚ ਜਾਂਦਿਆਂ ਜਾਂਦਿਆਂ ਭਾਈ ਗੁਰਦਾਸ, ਭਾਈ ਗੁਰਦਾਸ, ਭਾਈ ਗੁਰਦਾਸ ਕਰਦੇ ਜਾਂਦੇ ਹਨ।
ਇਕ ਤੋ ਨ੍ਰਿਪ ਕੋ ਗੁਰ ਬਨ ਗਈਓ।
ਤੇ ਦੂਸਰੀ ਗੱਲ ਇਹ ਸੀ ਕਿ ਕਾਂਸ਼ੀ ਦਾ ਜਿਹੜਾ ਰਾਜਾ ਸੀ ਨਾ, ਉਹ ਭਾਈ ਗੁਰਦਾਸ ਜੀ ਦੇ ਬਚਨਾਂ ਦੇ ਅਨੁਸਾਰ ਕਥਾ ਵਿਚਾਰਾਂ ਸੁਣ ਕਰਕੇ ਸਿੱਖ ਬਣ ਗਿਆ ਸੀ। ਇਹ ਵੀ ਮਹਿਮਾ ਕਾਂਸ਼ੀ ਦੇ ਵਿੱਚ ਬਹੁਤ ਫੈਲ ਰਹੀ ਹੈ।
ਹਰ ਨਰ ਕੋ ਗਨ ਸਿੱਖ ਸੋ ਭਇਓ।
ਤੇ ਹੋਰ ਵੀ ਅੰਨ ਗਨ ਬਹੁਤ ਗੁਰੂ ਦੇ ਸਿੱਖ ਬਣ ਜਾਣਾ ਕੀਤੇ।
ਸਰਬ ਪੁਰੀ ਜਸ ਇਸ ਕੋ ਕਰੈ।
ਤੇ ਇਸ ਕਰਕੇ ਸਾਰੇ ਭਾਈ ਗੁਰਦਾਸ ਜੀ ਦੀ ਕਾਂਸ਼ੀ ਦੇ ਵਿੱਚ ਜਸ ਵਡਿਆਈ ਕਰ ਰਹੇ। ਕਿਸ ਕਰਕੇ? ਕਿ ਸਾਰਿਆਂ ਨੂੰ ਉਪਦੇਸ਼ ਵੀ ਬਖਸ਼ਿਆ, ਮਨ ਦੇ ਵਿੱਚ ਵਲਵਲੇਵੇ ਵੀ ਦੂਰ ਕੀਤੇ। ਗਿਆਨੀ ਹੋਵੇ ਭਾਵੇਂ ਪਾਠੀ ਹੋਵੇ, ਕੋਈ ਵੀ ਹੋਵੇ, ਮੰਨਿਆ ਉਹੀ ਜਾਂਦਾ ਜਿਹੜਾ ਸ਼ੰਕੇ ਨਿਵਰਤ ਕਰੇ, ਸ਼ੰਕੇ ਪਾਵੇ ਨਾ। ਭਾਈ ਗੁਰਦਾਸ ਜੀ ਦੀ ਜਸ ਵਡਿਆਈ ਹੈ, ਮਹਿਮਾ ਹੈ ਕਿ ਉਹਨਾਂ ਨੇ ਸਿੱਖ ਬਣਾਏ ਨੇ ਤੇ ਮਨ ਦੇ ਵਲਵਲੇਵੇ ਦੂਰ ਕੀਤੇ ਹਨ।
ਬੰਦੇ ਚਰਨ ਅਗਰ ਨਰ ਪਰੇ।
ਤੇ ਸਾਰੇ ਆਣ ਕਰਕੇ ਭਾਈ ਗੁਰਦਾਸ ਜੀ ਦੇ ਚਰਨਾਂ ਤੇ ਨਮਸਕਾਰ ਬੰਦਨਾ ਕਰਦੇ ਹਨ।
ਗੁਰੂ ਗੁਰੂ ਸਭ ਨਾਮ ਉਚਾਰੈ।
ਸਾਰੇ ਗੁਰੂ ਗੁਰੂ ਕਹਿ ਕਰਕੇ ਭਾਈ ਗੁਰਦਾਸ ਜੀ ਦਾ ਨਾਮ ਉਚਾਰਨ ਕਰਦੇ ਹਨ।
ਮਨ ਭਾਵਤ ਧਰ ਭੇਟ ਅਗਾਰੈ।
ਬਹੁਤ ਭੇਟਾਵਾਂ ਰੱਖਦੇ ਨੇ ਭਾਈ ਗੁਰਦਾਸ ਜੀ ਦੇ ਅਗਾਂਹ ਆਣ ਕਰਕੇ।
ਸਭ ਵਿਧ ਸੇਵਾ ਨ੍ਰਿਪ ਕਰਵਾਵੈ।
ਸਾਰੀ ਸੇਵਾ ਬਹੁਤ ਤਰੀਕਿਆਂ ਦੇ ਨਾਲ ਭਾਈ ਗੁਰਦਾਸ ਜੀ ਦੀ ਉਸ ਸਮੇਂ ਜਿਹੜਾ ਕਾਂਸ਼ੀ ਦਾ ਰਾਜਾ ਉਹ ਵੀ ਕਰਾ ਰਿਹਾ ਹੈ।
ਗੁਰੂ ਸ਼ਬਦ ਕੇ ਅਰਥ ਸੁਨਾਵੈ।
ਉਸ ਸਮੇਂ ਜਿਹੜੇ ਗੁਰੂ ਪਰਮੇਸ਼ਰ ਅਕਾਲ ਪੁਰਖ ਧੰਨ ਸਤਿਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਜਿਹੜੇ ਗੁਰੂ ਅਰਥ ਇਤਿਆਦਿਕ ਸੁਣਾਉਣਾ ਕੀਤੇ।
ਮਹਿਮਾ ਭਈ ਮਹਾ ਤੇ ਮਹਾ।
ਉਸ ਸਮੇਂ ਭਾਈ ਗੁਰਦਾਸ ਜੀ ਦੀ ਮਹਿਮਾ ਜਿਹੜੀ ਵੱਧਦੀ ਜਾ ਰਹੀ ਹੈ।
ਤਉ ਗੁਰੂ ਦਿਸ ਤੇ ਦੁਖ ਲਹਾ।
ਪਰ ਇੱਧਰ ਭਾਈ ਗੁਰਦਾਸ ਜੀ ਆਪਣੇ ਮਨ ਦੇ ਵਿੱਚ ਬਹੁਤ ਵਿਰਲਾਪ ਕਰ ਰਹੇ ਨੇ, ਬਹੁਤ ਉਪਰਾਮ ਹੋ ਕਰਕੇ ਬੈਠੇ ਨੇ।
ਬੀਤਿਓ ਚਿਰ ਦਰਸ਼ਨ ਤੇ ਹੀਨ।
ਕਹਿੰਦੇ ਬਹੁਤ ਸਮਾਂ ਹੋ ਗਿਆ ਏ, ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਨਹੀਂ ਕਰਨਾ ਕੀਤੇ। ਇਸ ਗੱਲ ਨੂੰ ਲੈ ਕਰਕੇ ਹਿਰਦੇ ਦੇ ਵਿੱਚ ਭਾਈ ਗੁਰਦਾਸ ਜੀ ਬਹੁਤ ਉਪਰਾਮ ਨੇ, ਬਹੁਤ ਜ਼ਿਆਦਾ ਉਦਾਸ ਹਨ।
ਤੜਫਤ ਚਿਤ ਜਿਮ ਜਲ ਵਿਧ ਮੀਨ।
ਕਹਿੰਦੇ ਤੜਫ ਪੈ ਰਹੀ ਸਤਿਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਕਿਸ ਤਰ੍ਹਾਂ, ਜਿਸ ਤਰ੍ਹਾਂ ਜਲ ਦੇ ਵਿੱਚ ਮਛਲੀ ਨੂੰ ਬਾਹਰ ਕੱਢ ਦਈਏ ਨਾ, ਮਛਲੀ ਨੂੰ ਤੜਫ ਪੈਂਦੀ ਹੈ ਜਲ ਦੀ, ਉਸੇ ਤਰ੍ਹਾਂ ਭਾਈ ਗੁਰਦਾਸ ਜੀ ਨੂੰ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨਾਂ ਦੀ ਖਿੱਚ ਪੈ ਰਹੀ ਹੈ।
ਸੁਖਦ ਵਸਦ ਬਹੁ ਮੋਲੀ ਆਵੈ।
ਉਸ ਸਮੇਂ ਜਿਹੜੀਆਂ ਵਸਤੂਆਂ ਨਾ ਬਹੁਤ ਮੁੱਲ ਵਾਲੀਆਂ ਅਗਾਂਹ ਆ ਰਹੀਆਂ ਹਨ।
ਗੁਰੂ ਬਿਰੇ ਕੇ ਨੈ ਉਰ ਭਾਵੈ।
ਤੇ ਸਤਿਗੁਰੂ ਸਾਹਿਬ ਜੀ ਦੇ ਤੋਂ ਬਿਨਾਂ ਮਨ ਦੇ ਵਿੱਚ ਕੋਈ ਵਸਤੂ ਚੰਗੀ ਲੱਗ ਹੀ ਨਹੀਂ ਰਹੀ। ਉਪਰਾਮ ਦਿਲ ਸੀ, ਉਪਰਾਮ ਹਿਰਦਾ ਹੈ ਬਹੁਤ ਜ਼ਿਆਦਾ। ਵਸਤੂਆਂ ਵਧੀਆ ਤੋਂ ਵਧੀਆ, ਮਹਿੰਗੀ ਤੋਂ ਮਹਿੰਗੀ ਅਗਾਂਹ ਭੇਟਾ ਹੋ ਰਹੀਆਂ ਨੇ। ਤੇ ਰਾਜਾ ਕਾਂਸ਼ੀ ਦਾ ਭਾਈ ਗੁਰਦਾਸ ਜੀ ਦੀ ਹਰ ਤਰੀਕੇ ਦੇ ਨਾਲ ਸੇਵਾ ਵੀ ਕਰਾ ਰਿਹਾ ਹੈ, ਪਰ ਭਾਈ ਗੁਰਦਾਸ ਜੀ ਦਾ ਚਿੱਤ ਨਹੀਂ ਲੱਗ ਰਿਹਾ।
ਚਿੱਤ ਉਪਰਾਮ ਹੈ, ਬਹੁਤ ਜ਼ਿਆਦਾ ਵਿਰਾਗ ਹੈ ਹਿਰਦੇ ਦੇ ਵਿੱਚ। ਸਾਰੀਆਂ ਚੀਜ਼ਾਂ ਰੱਖੀਆਂ ਅੱਗੇ ਫਿੱਕੀਆਂ ਪੈ ਰਹੀਆਂ ਹਨ।
ਜਿਮ ਚਾਤ੍ਰਿਕ ਇਕ ਬੂੰਦ ਚਹੰਤਾ।
ਕਹਿੰਦੇ ਜਿਸ ਤਰ੍ਹਾਂ ਚਾਤਰਕ ਬਬੀਹਾ ਇੱਕ ਸ਼ਾਂਤੀ ਬੂੰਦ ਦੇ ਵਾਸਤੇ ਭੱਜਿਆ ਫਿਰਦਾ ਹੈ।
ਆਦ ਸਿੰਧ ਨਦ ਨੀਰ ਤਜੰਤਾ।
ਤਾਂ ਕਵੀ ਜੀ ਕਹਿੰਦੇ ਨੇ ਕਿ ਸਮੁੰਦਰ ਦੇ ਵਿੱਚ ਵੀ ਜਲ ਬਹੁਤ ਹੈ, ਬਾਰਿਸ਼ ਦਾ ਵੀ ਜਲ ਬਹੁਤ ਡਿੱਗਦਾ ਹੈ, ਤਾਲ ਵੀ ਬਹੁਤ ਹੈ, ਦਰਿਆ ਵੀ ਬਹੁਤ ਹੈ, ਪਰ ਬਬੀਹੇ ਦੀ ਇੱਕ ਹੀ ਚਾਹਨਾ ਹੈ ਕਿ ਸ਼ਾਂਤੀ ਬੂੰਦ ਚਾਹੀਦੀ, ਜੋ ਮੀਂਹ ਤੋਂ ਪਹਿਲਾਂ ਪਹਿਲੀ ਬੂੰਦ ਡਿੱਗਦੀ ਹੈ। ਚਿੱਤ ਹਿਰਦੇ ਦਾ, ਜਿਹੜਾ ਹਿਰਦੇ ਦਾ ਚਿੱਤ ਹੈ ਨਾ ਬਬੀਹੇ ਦਾ, ਹਮੇਸ਼ਾ ਸ਼ਾਂਤੀ ਬੂੰਦ ਵੱਲ ਹੁੰਦਾ ਹੈ। ਸਮੁੰਦਰ ਵੀ ਬਹੁਤ ਹੈ। ਕਵੀ ਜੀ ਕਹਿੰਦੇ ਉਸੇ ਤਰ੍ਹਾਂ ਭਾਈ ਗੁਰਦਾਸ ਜੀ ਉਪਰਾਮ ਨੇ, ਵਿਰਾਗ ਧਾਰਨ ਕਰਕੇ ਬੈਠੇ ਨੇ, ਸਤਿਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੀ ਚਾਹਤ ਬਹੁਤ ਜ਼ਿਆਦਾ ਹੈ।
ਜਥਾ ਕੰਤ ਕੇ ਬਿਰਹੋ ਕਰ ਤਰਨੀ।
ਤੇ ਉਸੇ ਤਰ੍ਹਾਂ ਜਥਾ ਕੰਤ, ਜਿਸ ਤਰ੍ਹਾਂ ਆਪਣੇ ਪਤੀ ਤੋਂ ਬਿਨਾਂ, ਜਾਤੀ ਦੇ ਪਤੀ ਤੋਂ ਬਿਨਾਂ ਇਸਤਰੀ ਬਹੁਤ ਵਿਰਲਾਪ ਕਰਦੀ ਹੈ।
ਦੁਖ ਦਹੋਦ ਜੇ ਸੁਖ ਤਾ ਵਰਨੀ।
ਤੇ ਬਹੁਤ ਜ਼ਿਆਦਾ ਦੁੱਖ ਪਾਉਂਦੀ ਹੈ, ਸੁੱਖ ਪ੍ਰਾਪਤ ਨਹੀਂ ਹੁੰਦਾ ਪਤੀ ਤੋਂ ਬਗੈਰ। ਉਸੇ ਤਰ੍ਹਾਂ ਭਾਈ ਗੁਰਦਾਸ ਜੀ ਹਨ।
ਨੀਰ ਨੈਣ ਚਿਤ ਚੈਨ ਨ ਕੈਸੇ।
ਨੀਰ ਅੱਖਾਂ ਤੋਂ ਡਿੱਗੀ ਜਾਂਦਾ ਹੈ, ਹਿਰਦੇ ਦੇ ਚੈਨ ਪ੍ਰਾਪਤ ਨਹੀਂ ਹੋ ਰਿਹਾ।
ਦਰਬ ਕਿਰਪਨ ਕੋ ਬਿਨਸਤ ਜੈਸੇ।
ਜਿਸ ਤਰ੍ਹਾਂ ਦਰਬ ਕੰਜੂਸ ਦਾ ਧਨ ਜਿਹੜਾ ਸਾਰਾ ਲੁੱਟਿਆ ਜਾਵੇ ਨਾ, ਲੁੱਟਿਆ ਜਾਵੇ, ਚੋਰੀ ਹੋ ਜਾਵੇ, ਰੋਂਦਾ ਏ, ਬੇਚੈਨ ਹੋ ਜਾਂਦਾ ਏ, ਕਦੀ ਇੱਧਰ ਭੱਜਦਾ ਏ, ਕਦੀ ਉੱਧਰ ਭੱਜਦਾ ਏ। ਉਸੇ ਤਰ੍ਹਾਂ ਭਾਈ ਗੁਰਦਾਸ ਜੀ ਚਿੰਤਤ ਬਹੁਤ ਜ਼ਿਆਦਾ ਨੇ, ਟਿਕਾ ਨਹੀਂ ਰਿਹਾ ਮਨ ਦੇ ਵਿੱਚ, ਬਹੁਤ ਜ਼ਿਆਦਾ ਚਿੰਤਾ ਲੱਗੀ ਹੋਈ ਹੈ। ਕਦੀ ਉੱਠ ਕਰਕੇ ਉੱਧਰ ਨੂੰ ਜਾਂਦੇ ਨੇ, ਕਦੀ ਉੱਧਰ ਨੂੰ ਜਾਂਦੇ ਨੇ। ਸਤਿਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੀ ਚਾਹਤ ਹੈ।
ਦੁਰਿਓ ਲਹੈ ਸੰਕਟ ਉਰ ਭਾਰੇ।
ਤੇ ਦਿਲ ਦੇ ਵਿੱਚ, ਹਿਰਦੇ ਦੇ ਵਿੱਚ ਬਹੁਤ ਵੱਡਾ ਸੰਕਟ ਲੈ ਕਰਕੇ ਭੱਜੀ ਫਿਰਦੇ ਹਨ।
ਤਬ ਮਨ ਕਰ ਸਤਿਗੁਰੂ ਚਿਤਾਰੇ।
ਤਦੋਂ ਮਨ ਦੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਹਰਿਮੰਦਰ ਸਾਹਿਬ ਸਤਿਗੁਰੂ ਸਾਹਿਬ ਜੀ ਨੇ ਜਾਣਨਾ ਕੀਤਾ।
ਹੇ ਗੁਰ ਅੰਤਰਜਾਮੀ ਸੁਆਮੀ।
ਸਤਿਗੁਰੂ ਸਾਹਿਬ ਜੀ ਮਹਾਰਾਜ ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਐਸੇ ਸਤਿਗੁਰੂ ਗਰੀਬ ਨਵਾਜ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਜਾਣਨਾ ਕੀਤਾ।
ਬਖਸ਼ਤ ਸਦਾ ਸੇਵਕਨ ਖਾਮੀ।
ਤੋ ਸਮੇਂ ਸਤਿਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਤੇ ਬੇਨਤੀ ਕਰ ਰਹੇ ਭਾਈ ਗੁਰਦਾਸ ਜੀ, ਹੇ ਗਰੀਬ ਨਵਾਜ, ਆਪ ਬਖਸ਼ਣ ਵਾਲੇ ਹੋ, ਆਪਣੇ ਸੇਵਕਾਂ ਨੂੰ ਬਖਸ਼ ਦੇਣ ਵਾਲੇ, ਆਪ ਜੀ ਕਿਰਪਾ ਕਰੋ, ਮੈਨੂੰ ਵੀ ਬਖਸ਼ ਦੇਣਾ ਕਰੋ।
ਦੀਨ ਦਿਆਲ ਗਰੀਬ ਨਿਵਾਜਾ।
ਹੇ ਸਤਿਗੁਰੂ ਸਾਹਿਬ ਜੀ ਮਹਾਰਾਜ, ਦੀਨ ਦਿਆਲ, ਦੀਨ ਅਰਥ ਹੈ ਗਰੀਬ ਦਾ, ਗਰੀਬਾਂ ਦੇ ਉੱਤੇ ਆਪ ਜੀ ਦਇਆ ਕਰਨ ਵਾਲੇ ਹੋ, ਦਿਆਲਤਾ ਕਰਨ ਵਾਲੇ ਹੋ। ਗਰੀਬ ਨਿਵਾਜਾ, ਹਮੇਸ਼ਾ ਆਪਣੇ ਗਰੀਬਾਂ ਸਿੱਖਾਂ ਨੂੰ ਨਵਾਜਣਾ ਕੀਤਾ। ਆਪ ਜੀ ਕਿਰਪਾ ਕਰੋ, ਮੈਨੂੰ ਮਾਫ ਕਰ ਦੇਣਾ ਕਰੋ, ਆਪਣੇ ਚਰਨਾਂ ਦੇ ਵਿੱਚ ਬੁਲਾਉਣਾ ਕਰੋ।
ਨਾਮ ਕਹੇ ਇਕ ਇਮ ਰੰਕ ਕੇ ਰਾਜਾ।
ਹੇ ਪਰਮੇਸ਼ਰ ਅਕਾਲ ਪੁਰਖ ਜੀ, ਰਾਜਾ ਭਾਵੇਂ ਗਰੀਬ ਹੋਵੇ, ਜਿਹੜਾ ਆਪ ਜੀ ਦੇ ਨਾਮ ਨੂੰ ਲੈਣਾ ਕਰਦਾ ਹੈ।
ਸਿਮਰਨ ਕਰੋ ਹਕਾਰੋ ਮੋਹੀ।
ਹੇ ਪਰਮੇਸ਼ਰ ਅਕਾਲ ਪੁਰਖ ਜੀ, ਸਾਰੇ ਆਪ ਜੀ ਦਾ ਹੀ ਨਾਮ ਜਪਦੇ, ਗਰੀਬ ਵੀ ਆਪ ਜੀ ਦਾ ਨਾਮ ਜਪਦਾ ਹੈ ਅਤੇ ਰਾਜਾ ਵੀ ਆਪ ਜੀ ਦੇ ਨਾਮ ਹੀ ਜਪਦੇ ਨੇ। ਭਾਵੇਂ ਅੱਲਾ ਕਹਿ ਕਰਕੇ ਜਪਦੇ, ਭਾਵੇਂ ਰਾਮ ਕਹਿ ਕਰਕੇ ਜਪਦੇ, ਰੱਬ ਤੇ ਇੱਕ ਹੀ ਹੈ। ਆਪਾਂ ਵੱਖ-ਵੱਖ ਕਰ ਦਿੱਤਾ ਹੈ, ਪਰਮੇਸ਼ਰ ਅਕਾਲ ਪੁਰਖ ਇੱਕ ਹੀ ਹੈ। ਇਸ ਕਰਕੇ ਹੇ ਪਰਮੇਸ਼ਰ ਅਕਾਲ ਪੁਰਖ ਜੀ, ਸਿਮਰਨ ਕਰੋ ਹਕਾਰਹੁ ਮੋਹਿ। ਹੇ ਪਰਮੇਸ਼ਰ ਅਕਾਲ ਪੁਰਖ, ਆਪ ਜੀ ਦੇ ਤੋਂ ਬਿਨਾਂ ਚਿੱਤ ਨਹੀਂ ਲੱਗ ਰਿਹਾ, ਆਪ ਜੀ ਬੁਲਾਉਣਾ ਕਰੋ ਆਪਣੇ ਕੋਲ।
ਨਹੀਂ ਆਪ ਤੇ ਆਵਨ ਹੋਹੀ।
ਆਪ ਜੀ ਦੇ ਕੋਲ ਮੇਰੇ ਤੋਂ ਨਹੀਂ ਆ ਹੋ ਰਿਹਾ, ਕਿਸ ਮੂੰਹ ਦੇ ਨਾਲ ਆਵਾਂ, ਕਿਉਂਕਿ ਭੱਜ ਕਰਕੇ ਗਿਆ ਹਾਂ। ਹੇ ਸਤਿਗੁਰੂ ਸਾਹਿਬ ਜੀ, ਕਿਸ ਮੁਖ ਦੇ ਨਾਲ ਆਵਾਂ, ਆਪ ਜੀ ਕਿਰਪਾ ਕਰੋ, ਮੇਰੇ ਕੋਲੋਂ ਨਹੀਂ ਆ ਹੋ ਰਿਹਾ, ਆਪ ਜੀ ਕਿਸੇ ਬਹਾਨੇ ਮੈਨੂੰ ਬੁਲਾ ਲੈਣਾ ਕਰੋ।
ਨਹੀਂ ਆਪ ਤੇ ਆਵਨ ਹੋਹੀ।
ਹੇ ਪਰਮੇਸ਼ਰ ਅਕਾਲ ਪੁਰਖ ਜੀ, ਆਪ ਜੀ ਦੇ ਬੁਲਾਇਆ ਮੇਰੇ ਕੋਲੋਂ ਨਹੀਂ ਆ ਹੋਵੇਗਾ।
ਨਹੀਂ ਦਾਸ ਕੇ ਵਸ ਕਿਸ ਭਾਂਤੀ।
ਹੇ ਪਰਮੇਸ਼ਰ ਅਕਾਲ ਪੁਰਖ ਜੀ, ਆਪ ਜੀ ਦੇ ਦਾਸ ਦੇ ਹੱਥ ਦੇ ਵਿੱਚ ਕੁਝ ਵੀ ਨਹੀਂ ਹੈ। ਇਹ ਉਹੀ ਭਾਈ ਗੁਰਦਾਸ ਜੀ ਹਨ ਜਿਨ੍ਹਾਂ ਨੇ ਕਿਹਾ ਸੀ ਨਾ, ਹੇ ਪਰਮੇਸ਼ਰ ਅਕਾਲ ਪੁਰਖ ਪਰਖ ਲਵੇ, ਸਿੱਖ ਨੂੰ ਉਤਰਨਾ ਚਾਹੀਦਾ। ਹੁਣ ਭਾਈ ਗੁਰਦਾਸ ਜੀ ਆਪ ਕਹਿ ਰਹੇ, ਪਰਮੇਸ਼ਰ ਅਕਾਲ ਪੁਰਖ ਜੀ, ਨਹੀਂ ਦਾਸ ਕੇ ਬਸ ਕਿਸ ਭਾਂਤੀ। ਪਰਮੇਸ਼ਰ ਅਕਾਲ ਪੁਰਖ ਜੀ, ਕਿਸੇ ਵੀ ਪ੍ਰਕਾਰ ਦਾਸ ਦੇ ਹੱਥ ਦੇ ਵਿੱਚ ਕੁਝ ਵੀ ਨਹੀਂ ਹੈ, ਕੁਝ ਹੱਥ ਪੱਲੇ ਨਹੀਂ ਹੈ। ਆਪ ਜੀ ਕਿਰਪਾ ਕਰੋ, ਮੈਨੂੰ ਆਪ ਹੀ ਬੁਲਾ ਲੈਣਾ ਕਰੋ।
ਆਪ ਅਹੋ ਸਮਰੱਥ ਬਖਿਆਤੀ।
ਹੇ ਪਰਮੇਸ਼ਰ ਅਕਾਲ ਪੁਰਖ, ਆਪ ਅਹੋ ਸਮਰੱਥ, ਆਪ ਹਰ ਬੰਨਿਓ ਹਰ ਪਾਸਿਓਂ ਸਮਰੱਥ ਹੋ, ਆਪ ਜੀ ਕਿਰਪਾ ਕਰੋ।
ਜਿਮ ਚਾਹੋ ਤਿਮ ਰਚੋ ਗੁਸਾਈ।
ਪਰਮੇਸ਼ਰ ਅਕਾਲ ਪੁਰਖ ਜੀ, ਜਿੱਦਾਂ ਤੁਸੀਂ ਚਾਹੋ, ਜਿੱਦਾਂ ਬੁਲਾਉਣਾ ਚਾਹੁੰਦੇ ਹੋ, ਉਸੇ ਤਰ੍ਹਾਂ ਬੁਲਾ ਲੈਣਾ ਕਰੋ। ਜੋ ਕੁਝ ਕਰਨਾ ਚਾਹੁੰਦੇ ਕਰਨਾ ਕਰੋ, ਮੈਨੂੰ ਆਪਣੇ ਚਰਨਾਂ ਦੇ ਵਿੱਚ ਬੁਲਾ ਲੈਣਾ ਕਰੋ।
ਬਿਗਰੇ ਸੁਧਰੇ ਸੁਧ ਬਿਗਰਾਹੀ।
ਹੇ ਪਰਮੇਸ਼ਰ ਅਕਾਲ ਪੁਰਖ ਜੀ, ਵਿਗੜਿਆਂ ਨੂੰ ਸੁਧਾਰਨਾ ਤੁਹਾਡੇ ਹੱਥ ਵੱਸ ਹੈ ਅਤੇ ਸੁਧਰਿਆਂ ਨੂੰ ਵਿਗਾੜਨਾ ਤੁਹਾਡੇ ਹੱਥ ਵੱਸ ਹੈ, ਸਾਡੇ ਹੱਥ ਵੱਸ ਕੁਝ ਨਹੀਂ ਹੈ। ਸਤਿਗੁਰੂ ਸਾਹਿਬ ਜੀ ਮਹਾਰਾਜ ਕਥਨ ਕਰਦੇ ਹਨ ਨਾ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਪਰਮੇਸ਼ਰ ਅਕਾਲ ਪੁਰਖ ਕਰਨ ਵਾਲਾ ਹੈ।
ਮਨੁੱਖ ਕੁਝ ਨਹੀਂ ਕਰ ਸਕਦਾ। ਹੁਣ ਭਾਈ ਗੁਰਦਾਸ ਜੀ ਨੇ ਵੀ ਹੱਥ ਜੋੜ ਕਰਕੇ ਬੇਨਤੀ ਕਰਤੀ ਹੈ ਨਾ, ਹੇ ਪਰਮੇਸ਼ਰ ਅਕਾਲ ਪੁਰਖ ਜੀ, ਕੁਝ ਵੀ ਹੱਥ ਵੱਸ ਨਹੀਂ ਹੈ, ਆਪ ਜੀ ਕਿਰਪਾ ਕਰੋ, ਆਪਣੇ ਚਰਨਾਂ ਦੇ ਵਿੱਚ ਬੁਲਾ ਲੈਣਾ ਕਰੋ। ਵਿਗੜਿਆਂ ਨੂੰ ਸੁਧਾਰ ਦੇਣ ਵਾਲੇ ਹੋ ਅਤੇ ਸੁਧਰਿਆਂ ਨੂੰ ਵਿਗਾੜ ਦੇਣ ਵਾਲੇ ਹੋ। ਇਹ ਸਾਰਾ ਕੁਝ ਆਪ ਜੀ ਦੇ ਹੱਥ ਵੱਸ ਹੈ।
ਇਵ ਬਿਨਤੀ ਕਰ ਕਵਿਤ ਬਨਾਏ।
ਤੇ ਇਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਬੇਨਤੀ ਕਰਦਿਆਂ ਹੋਇਆਂ ਧਿਆਨ ਦੇ ਨਾਲ ਜਿਹੜੀ ਕਵਿਤ ਹੈ, ਕਵਿਤਾ ਹੈ, ਰਚਨਾ ਕੀਤੀ।
ਗੁਰੂ ਧਿਆਨ ਕਰ ਦੇਤ ਸੁਨਾਏ।
ਗੁਰੂ ਜੀ ਦੇ ਧਿਆਨ ਦੇ ਵਿੱਚ ਬਹੁਤ ਇਕਾਗਰਤਾ ਦੇ ਨਾਲ ਉਸ ਸਮੇਂ ਭਾਈ ਗੁਰਦਾਸ ਜੀ ਨੇ ਕਵਿਤ ਉਚਾਰਨ ਕੀਤਾ ਹੈ।
ਗਾਏ ਸੁਤ ਜੈਸੇ ਮਿਲ ਮਾਤ ਮਨ ਚਾਹੇ, ਐਸੇ ਕੂਦ ਬਿਲ ਲਾਏ ਗੁਰ ਬੰਧਨ ਵਸਾਏ ਨਾ।
ਉਸ ਸਮੇਂ ਭਾਈ ਗੁਰਦਾਸ ਜੀ ਕਹਿੰਦੇ ਆ ਨਾ, ਵਿਸ਼ਰਾਮ ਤੇ ਰੁਕ ਜਾ ਕਰੋ, ਸਾਰਾ ਨਾ ਪੜਿਆ ਕਰੋ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਗਾਏ, ਗਾਏ ਦਾ ਅਰਥ ਹੈ ਗਾਂ, ਆਪਣੇ ਪੁੱਤਰ ਜਦੋਂ ਵਿਛੜ ਜਾਵੇ ਨਾ, ਉੱਚੀ ਉੱਚੀ ਬੋਲਦੀ ਹੈ, ਤੇ ਉਧਰੋਂ ਜੇ ਵੱਛਾ ਜਾਂ ਕੱਟੀ ਹੋਵੇ, ਕੱਟਾ ਹੋਵੇ, ਜੇ ਉਹ ਆਪਣੇ ਮਾਂ ਦੇ ਕੋਲੋਂ ਵਿਛੜ ਜਾਵੇ ਨਾ, ਉਹ ਕੁਰਲਾਉਂਦਾ ਹੈ। ਇਸੇ ਤਰ੍ਹਾਂ ਹੇ ਪਰਮੇਸ਼ਰ ਅਕਾਲ ਪੁਰਖ ਜੀ, ਆਪ ਜੀ ਤੋਂ ਬਿਨਾਂ ਚਿੱਤ ਨਹੀਂ ਲੱਗ ਰਿਹਾ। ਜਿਸ ਤਰ੍ਹਾਂ ਗਾਂ ਦਾ ਵਛਰੇ ਤੋਂ ਬਿਨਾਂ ਅਤੇ ਵੱਛੇ ਦਾ ਗਾਂ ਤੋਂ ਬਿਨਾਂ ਚਿੱਤ ਨਹੀਂ ਲੱਗਦਾ।
ਜੈਸ ਤੋ ਬਗਾਰ ਨਿਜ ਧਾਮ ਕੋ ਪਧਾਰ ਚਾਹੇ।
ਹੇ ਪਰਮੇਸ਼ਰ ਅਕਾਲ ਪੁਰਖ ਜੀ, ਜਿਸ ਤਰ੍ਹਾਂ ਇੱਕ ਮਨੁੱਖ ਕਿਸੇ ਅਮੀਰ ਦਾ ਨੌਕਰ ਹੋਵੇ ਨਾ, ਅਮੀਰ ਦਾ, ਉਹ ਚਾਹਵੇ ਆਪਣੀ ਮਰਜ਼ੀ ਕਰਨਾ ਪਰ ਕਰ ਨਹੀਂ ਸਕਦਾ। ਕਿਉਂ? ਕਿਉਂਕਿ ਉਹ ਅਮੀਰ ਦੇ ਅਧੀਨ ਦੇ ਵਿੱਚ ਹੈ, ਕਿਉਂਕਿ ਉਹਨੇ ਖਰੀਦਿਆ ਹੁੰਦਾ ਮੁੱਲ ਲੈ ਕਰਕੇ, ਪੈਸੇ ਦੇ ਕਰਕੇ। ਜਿਸ ਤਰ੍ਹਾਂ ਕਹੇਗਾ ਅਮੀਰ, ਉਸੇ ਤਰ੍ਹਾਂ ਨੌਕਰ ਨੂੰ ਕਰਨਾ ਪਵੇਗਾ। ਹੇ ਪਰਮੇਸ਼ਰ ਅਕਾਲ ਪੁਰਖ ਜੀ, ਇਸ ਕਰਕੇ ਆਪ ਜੀ ਕਿਰਪਾ ਕਰੋ, ਆਪਣੇ ਕੋਲ ਬੁਲਾ ਲੈਣਾ ਕਰੋ, ਹੱਥ ਵੱਸ ਕੁਝ ਨਹੀਂ ਹੈ।
ਜਾਨ ਪਰਾਧੀਨ ਚਿੰਤ ਚਿਤਵਤ ਜਾਏ ਨਾ।
ਹੇ ਪਰਮੇਸ਼ਰ ਅਕਾਲ ਪੁਰਖ ਜੀ, ਜਾਨ ਜਿੰਨਾ ਮਰਜ਼ੀ ਚਿੰਤਤ ਕਰ ਲਵਾਂ ਕਿ ਮੈਂ ਭੱਜ ਜਾਵਾਂ, ਭੱਜ ਜਾਵਾਂ, ਤੁਹਾਡੇ ਕੋਲ ਆ ਜਾਵਾਂ, ਪਰ ਆ ਨਹੀਂ ਹੋ ਰਿਹਾ। ਆਪ ਜੀ ਕਿਰਪਾ ਕਰਨਾ ਕਰੋ।
ਜੈਸੇ ਬਿਰਹਨੀ ਪਤ ਸੰਗ ਕੇ ਸਨੇਹ ਚਾਹੇ।
ਜਿਸ ਤਰ੍ਹਾਂ ਆਪਣੀ ਪਤਨੀ ਜਿਹੜੀ ਹੈ ਪਤੀ ਦੇ ਪ੍ਰੇਮ ਨੂੰ ਚਾਹਨਾ ਕਰੇ,
ਦੇਖ ਕੋਲੇ ਅੰਕ ਲਾਜ ਸੰਗਮ ਸੁਪਾਏ ਨਾ।
ਤੇ ਭਾਰ ਦੂਰ ਹੋਣ ਕਰਕੇ ਆਪਸ ਦੇ ਵਿੱਚ ਮਿਲ ਨਹੀਂ ਪਾਉਂਦੇ, ਬਹੁਤ ਜਾਣੀ ਚਾਹਨਾ ਲੱਗੀ ਰਹਿੰਦੀ ਹੈ। ਪਰਮੇਸ਼ਰ ਅਕਾਲ ਪੁਰਖ ਜੀ, ਇਸੇ ਤਰ੍ਹਾਂ ਪਤੀਵਰਤਾ ਧਰਮ ਦੀ ਇਸਤਰੀ ਦੀ ਤਰ੍ਹਾਂ ਹੀ ਆਪ ਜੀ ਦੇ ਚਰਨਾਂ ਦੀ ਚਾਹਨਾ ਲੱਗੀ ਹੋਈ ਹੈ। ਆਪ ਜੀ ਕਿਰਪਾ ਕਰੋ, ਆਪਣੇ ਚਰਨਾਂ ਦੇ ਵਿੱਚ ਬੁਲਾ ਲੈਣਾ ਕਰੋ।
ਤੈਸ ਹਉ ਸਰਨ ਗੁਰੂ ਚਰਨ ਚਾਹ ਸਦਾ।
ਹੇ ਪਰਮੇਸ਼ਰ ਅਕਾਲ ਪੁਰਖ ਜੀ, ਐਸੀ ਆਪ ਜੀ ਦੇ ਚਰਨਾਂ ਦੀ ਮੇਰੀ ਚਾਹਤ ਹੈ।
ਆਏ ਸੋ ਵਿਦੇਸ ਬਸ ਅਤ ਬਿਲ ਲਾਏ ਨਾ।
ਹੇ ਪਰਮੇਸ਼ਰ ਅਕਾਲ ਪੁਰਖ ਜੀ, ਵਿਦੇਸ਼ ਦੇ ਵਿੱਚ ਆਣ ਕਰਕੇ ਫਸ ਗਿਆ ਹਾਂ, ਹੁਣ ਆਇਆ ਨਹੀਂ ਜਾ ਰਿਹਾ। ਆਪ ਜੀ ਕਿਰਪਾ ਕਰੋ, ਮੈਂ ਫਸ ਗਿਆ, ਆਪ ਹੀ ਬੁਲਾਉਣਾ ਕਰੋ।
ਮੀਨ ਸਦਾ ਜਿਮ ਚਾਹਤ ਨੀਰ ਕੋ।
ਜਿਸ ਤਰ੍ਹਾਂ ਮਛਲੀ ਜਲ ਨੂੰ ਚਾਹੁੰਦੀ ਹੈ, ਪਰ ਮਛੁਆਰਾ ਕੱਢ ਦਿੰਦਾ ਹੈ, ਜਲ ਨੂੰ ਚਾਹੁੰਦੀ ਹੈ ਪਰ ਜਲ ਦੇ ਕੋਲੋਂ ਜਾਇਆ ਨਹੀਂ ਜਾਂਦਾ। ਸੋ ਜੀ ਆਪਾਂ ਕਰੋ, ਸਾਨੂੰ ਵੀ ਪਤਾ ਲੱਗ ਜਾਂਦਾ ਕੀ ਬੰਦਨਾ ਚੱਲਣ ਦੀ ਆ। ਤੇ ਪੜ੍ਹਨਾ ਹੁੰਦਾ ਪਰ ਸਾਨੂੰ ਪਤਾ ਲੱਗ ਜਾਂਦਾ ਵਾ। ਜਿਸ ਤਰ੍ਹਾਂ ਮੱਛੀ ਨੂੰ ਜਲ ਦੀ ਜ਼ਰੂਰਤ ਹੁੰਦੀ ਹੈ,
ਚਾਤਰਕ ਬੂੰਦ ਸਦਾ ਮਨ ਚਾਹੈ।
ਤੇ ਜਿਹੜਾ ਪਪੀਹਾ ਹੈ ਹਮੇਸ਼ਾ
ਨੀਰਜ ਚਾਹੇ ਸਦਾ ਰਬ ਕੀ ਪੁੰਨਾ।
ਤੇ ਜਿਸ ਤਰ੍ਹਾਂ ਕਮਲ ਦਾ ਫੁੱਲ ਹਮੇਸ਼ਾ ਨਿਤਾ ਪ੍ਰਤੀ ਇਹ ਚਾਹੁੰਦਾ ਕਿ ਸੂਰਜ ਚੜ੍ਹੇ, ਮੈਂ ਸੂਰਜ ਦੀ ਕਿਰਨਾਂ ਦਾ ਆਨੰਦ ਮਾਣ ਸਕਾਂ, ਖਿੜ ਸਕਾਂ, ਉਸੇ ਤਰ੍ਹਾਂ ਪਰਮੇਸ਼ਰ ਅਕਾਲ ਪੁਰਖ ਜੀ ਆਪ ਜੀ ਦੇ ਦਰਸ਼ਨਾਂ ਨੂੰ ਚਾਹੁੰਦਾ ਹਾਂ।
ਓ ਨਲਨੀ ਸਸ ਦੇਖ ਉਮਾਹੈ।
ਤੇ ਜਿਸ ਤਰ੍ਹਾਂ ਰਾਤ ਨੂੰ ਨਲਣੀਆਂ ਦਾ ਅਰਥ ਹੈ ਕਿ ਜਿਹੜੀਆਂ ਕਵਲਾਂ ਹੁੰਦੀਆਂ ਨਾ ਰਾਤ ਨੂੰ, ਚਿੱਟੇ ਰੰਗ ਦੇ ਕਮਲ ਦੇ ਫੁੱਲ ਹੁੰਦੇ ਚਿੱਟੇ ਰੰਗ ਦੇ, ਉਹ ਰਾਤ ਨੂੰ ਖਿੜਦੇ ਹੁੰਦੇ ਚੰਦਰਮਾ ਦੇ ਵੱਲ ਤੱਕ ਕਰਕੇ। ਹੇ ਗਰੀਬ ਨਵਾਜ, ਉਹਨਾਂ ਕਵਲੀਆਂ ਦੇ ਵਾਂਗੂ, ਕਵਲਾਂ ਵਾਂਗੂ ਮੇਰਾ ਵੀ ਚਿੱਤ ਆਪ ਜੀ ਦੇ ਦਰਸ਼ਨਾਂ ਨੂੰ ਕਰ ਰਿਹਾ ਹੈ।
ਅਗਰਜ ਤਾੜਤ ਹੈ ਸਭ ਹੀ ਵ ਪ੍ਰੀਤ ਨਾ।
ਤੇ ਹੇ ਪਰਮੇਸ਼ਰ ਅਕਾਲ ਪੁਰਖ ਜੀ, ਆਪ ਜੀ ਕਿਰਪਾ ਕਰੋ, ਆਪਣੇ ਦਰਸ਼ਨਾਂ ਦੀ ਦਾਤ ਬਖਸ਼ਣਾ ਕਰੋ, ਬਹੁਤ ਤਾੜਨਾ ਲੱਗੀ ਹੋਈ ਹੈ।
ਤਿਆਗ ਸਦਾ ਰੁਚਿਆ ਹੈ।
ਹੇ ਪਰਮੇਸ਼ਰ ਅਕਾਲ ਪੁਰਖ ਜੀ, ਤਿਆਗਿਆ ਨਹੀਂ ਜਾ ਰਿਹਾ, ਰੁਚੀ ਆਪ ਜੀ ਦੀ ਹੀ ਲੱਗੀ ਹੋਈ ਹੈ।
ਤੈਸ ਪ੍ਰਭ ਮਮ ਪ੍ਰੀਤ ਹਿਰਦੇ ਤੁਮ ਤਾੜਤ।
ਤੇ ਜਿਸ ਤਰ੍ਹਾਂ ਕਮਲ ਦੇ ਫੁੱਲ ਦੀ ਤਾੜਨਾ ਹੁੰਦੀ ਹੈ ਨਾ ਕਿ ਸੂਰਜ ਚੜ੍ਹੇ, ਤੇ ਕਮਲਾਂ ਦੀ ਹੁੰਦੀ ਹੈ ਕਿ ਚੰਦਰਮਾ ਹੀ ਚੜ੍ਹਿਆ ਰਵੇ, ਉਸੇ ਤਰ੍ਹਾਂ ਪਰਮੇਸ਼ਰ ਅਕਾਲ ਪੁਰਖ ਜੀ ਮੇਰੀ ਪ੍ਰੀਤੀ ਵੱਧ ਰਹੀ ਹੈ।
ਹੋ ਜਨ ਪ੍ਰੀਤ ਵਧਾਹੈ।
ਹੇ ਪਰਮੇਸ਼ਰ ਅਕਾਲ ਪੁਰਖ ਜੀ, ਆਪ ਜੀ ਦੇ ਦਾਸ ਦੀ ਪ੍ਰੀਤ ਵੱਧ ਰਹੀ ਹੈ, ਘਟ ਨਹੀਂ ਰਹੀ।
ਚੌਪਈ ਇਤਿਆਦਿਕ ਬਨਾਏ ਕਰ ਬਾਣੀ।
ਤੇ ਇਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਸਵਈਆ ਬਣਾ ਕਰਕੇ ਉਚਾਰਨ ਕੀਤਾ।
ਪੁਨਹਿ ਸੁਨਾਵੇ ਬਨ ਗੁਰ ਧਿਆਨੀ।
ਦੋ ਸਮੇਂ ਪੁੰਨ ਸੁਨਾਵੇ ਪਰਮੇਸ਼ਰ ਅਕਾਲ ਪੁਰਖ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਧਿਆਨ ਨੂੰ ਧਾਰ ਕਰਕੇ ਨਾ ਭਾਈ ਗੁਰਦਾਸ ਜੀ ਆਪ ਹੀ ਸਵਈਆ ਸਤਿਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਰੂਪ ਕਰ ਰਹੇ ਨੇ।
ਆਪਾਂ ਨੂੰ ਭਾਈ ਗੁਰਦਾਸ ਜੀ ਅਰਦਾਸ ਕਰਨੀ ਸਿਖਾ ਰਹੇ ਨੇ ਕਿ ਭਾਈ ਸਤਿਗੁਰੂ ਸਾਹਿਬ ਜੀ ਦੇ ਅੱਗੇ ਇਸ ਤਰ੍ਹਾਂ ਅਰਦਾਸ ਕਰਨੀ ਚਾਹੀਦੀ ਹੈ। ਜੇ ਕਿਸੇ ਨੂੰ ਅੰਮ੍ਰਿਤ ਵੇਲੇ ਦੀ ਦਾਤ ਚਾਹੀਦੀ ਹੈ ਨਾ, ਪਰਮੇਸ਼ਰ ਅਕਾਲ ਪੁਰਖ ਦੇ ਅੱਗੇ ਤਰਲਾ ਮਾਰੇ ਕਿ ਇਹ ਪਰਮੇਸ਼ਰ ਅਕਾਲ ਪੁਰਖ ਅੰਮ੍ਰਿਤ ਵੇਲੇ ਦੀ ਦਾਤ ਚਾਹੀਦੀ, ਆਪ ਬਖਸ਼ਣ ਵਾਲਿਓ, ਸਾਡੇ ਹੱਥ ਵੱਸ ਕੁਝ ਨਹੀਂ ਜੇ। ਸੰਗਤ ਦੀ ਦਾਤ ਚਾਹੀਦੀ ਹੈ, ਤਰਲਾ ਮਿੰਨਤਾਂ ਮਾਰੀਏ, ਪਰਮੇਸ਼ਰ ਅਕਾਲ ਪੁਰਖ ਜੀ ਹਾਜ਼ਰੀ ਭਰਨਾ ਚਾਹੁੰਦਾ ਹਾਂ ਤੁਹਾਡੀ ਸੰਗਤ ਦੇ ਵਿੱਚ, ਪਰ ਮਨ ਹਰਾਮੀ ਮੰਨਦਾ ਨਹੀਂ, ਬਾਂਦਰ ਦੀ ਤਰ੍ਹਾਂ ਭੱਜੀ ਫਿਰਦਾ ਹੈ। ਆਪ ਜੀ ਕਿਰਪਾ ਕਰੋ, ਵਸ ਦੇ ਵਿੱਚ ਲਿਆ ਕਰਕੇ ਆਪਣੇ ਦਰਸ਼ਨਾਂ ਦੀ, ਸੰਗਤ ਦੀ ਚਾਹਤ ਦੀ ਦਾਤ ਬਖਸ਼ੋ। ਇਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਅਰਦਾਸ ਕਰ ਰਹੇ ਨੇ, ਨਾਲ ਆਪਾਂ ਨੂੰ ਹੀ ਸਿੱਖਿਆ ਮਿਲ ਰਹੀ ਹੈ, ਸਿੱਖਿਆ ਦੇ ਰਹੇ ਹੈ ਕਿ ਭਾਈ ਇਸ ਤਰ੍ਹਾਂ ਅਰਦਾਸ ਕਰਨੀ ਚਾਹੀਏ। ਉਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਧਿਆਨ ਧਰ ਰਹੇ ਹਨ ਭਾਈ ਗੁਰਦਾਸ ਜੀ।
ਭੂਲ ਪਰਿਓ ਮੈਂ ਆਏ ਵਿਦੇਸਾ।
ਹੇ ਪਰਮੇਸ਼ਰ ਅਕਾਲ ਪੁਰਖ ਜੀ, ਭੁੱਲ ਕਰਕੇ ਆਪਣੀ ਗਲਤੀ ਸਮਝਦਾ ਹਾਂ, ਹੁਣ ਵਿਦੇਸ਼ ਦੇ ਵਿੱਚ ਆਣ ਕਰਕੇ ਫਸ ਗਿਆ।
ਚਰਨ ਕਮਲ ਚਿਤ ਚਾਹੇ ਵਸੇਸਾ।
ਪਰਮੇਸ਼ਰ ਅਕਾਲ ਪੁਰਖ ਜੀ, ਆਪ ਜੀ ਦੇ ਸੁੰਦਰ ਜਿਹੜੇ ਚਰਨ ਆ ਨਾ, ਉਹਨਾਂ ਦਾ ਚਿੱਤ ਕਰ ਰਿਹਾ ਦਰਸ਼ਨ ਕਰਨ ਨੂੰ।
ਕਰੋ ਕਿਰਪਾ ਨਿਜ ਦਰਸ਼ ਦਿਖਾਵੋ।
ਆਪ ਜੀ ਕਿਰਪਾ ਕਰੋ, ਮੈਨੂੰ ਦਰਸ਼ਨ ਦੇਣਾ ਕਰੋ।
ਬਖਸ਼ਿਓ ਮੋਹਿ ਜੇ ਅਵਗਨ ਆਵੋ।
ਪਰਮੇਸ਼ਰ ਅਕਾਲ ਪੁਰਖ ਜੀ, ਜੇ ਮੇਰਾ ਔਗੁਣ ਸਾਹਮਣੇ ਆ ਗਿਆ, ਆਪ ਜੀ ਕਿਰਪਾ ਕਰੋ, ਬਖਸ਼ ਦੇਣਾ ਕਰੋ, ਨਿਮਾਣੇ ਨੂੰ ਬਖਸ਼ ਦੇਣਾ ਕਰੋ। ਆਪਾਂ ਵੀ ਅਰਦਾਸਾਂ ਕਰਿਆ ਕਰੀਏ, ਸਤਿਗੁਰੂ ਸਾਹਿਬ ਜੀ ਮਹਾਰਾਜ ਹਮੇ ਔਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਹੇ ਪਰਮੇਸ਼ਰ ਅਕਾਲ ਪੁਰਖ ਜੀ, ਆਪ ਜੀ ਕਿਰਪਾ ਕਰੋ, ਜੇ ਕੋਈ ਔਗੁਣ ਆ ਗਿਆ ਹੈ ਨਾ, ਆਪ ਬਖਸ਼ਣਹਾਰ ਹੋ, ਬਖਸ਼ ਦੇਣਾ ਕਰੋ।
ਹੋਏ ਇਕਾਂਤ ਇਵ ਬਿਨਤੀ ਕਰੈ।
ਇਸ ਤਰ੍ਹਾਂ ਇਕਾਂਤ ਦੇ ਵਿੱਚ ਹੋ ਕਰਕੇ ਭਾਈ ਗੁਰਦਾਸ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰ ਰਹੇ ਹਨ।
ਧਿਆਨ ਹਿਰਦੇ ਨਿਤ ਬਾਸਰ ਧਰੈ।
ਤੋ ਜਿਹੜਾ ਹਿਰਦੇ ਦੇ ਵਿੱਚ, ਹਿਰਦੇ ਦਾ ਅਰਥ ਹੈ ਹਿਰਦਾ, ਹਿਰਦੇ ਦੇ ਵਿੱਚ ਰਾਤ ਦਿਨ ਪਰਮੇਸ਼ਰ ਅਕਾਲ ਪੁਰਖ ਦੇ ਚਰਨਾਂ ਦਾ ਧਿਆਨ ਧਾਰਿਆ ਹੈ।
ਸਭ ਸਤਿਗੁਰ ਨੇ ਤਿਸ ਕੀ ਜਾਨੀ।
ਉਸ ਸਮੇਂ ਧੰਨ ਗਰੀਬ ਨਵਾਜ਼ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਦੀ ਬਿਧ ਜਾਣਨਾ ਕੀਤੀ।
ਹਤਿਓ ਗਰਭ ਅਬ ਭਾ ਨਿਰਮਾਨੀ।
ਸਤਿਗੁਰੂ ਸਾਹਿਬ ਜੀ ਨੇ ਜਾਣ ਲਿਆ ਜਿਹੜਾ ਭਾਈ ਗੁਰਦਾਸ ਜੀ ਦੇ ਮਨ ਦੇ ਵਿੱਚ ਕਿਣਕਾ ਮਾਤਰ ਹੰਕਾਰ ਸੀ ਨਾ, ਹੁਣ ਨਾਸ ਹੋ ਗਿਆ ਹੈ। ਹਤਿਓ ਗਰਭ, ਗਰਭ ਦਾ ਅਰਥ ਹੈ ਹੰਕਾਰ। ਜੇ ਭੱਬਾ ਲੱਗਾ ਹੁੰਦਾ ਫਿਰ ਪੇਟ ਬਣ ਜਾਂਦਾ ਹੈ, ਉਦਰ ਬਣ ਜਾਂਦਾ ਹੈ, ਇੱਥੇ ਬੱਬਾ ਲੱਗਾ ਹੋਇਆ ਹੈ। ਗਰਭ ਦਾ ਅਰਥ ਹੈ ਹੰਕਾਰ। ਜਾਣ ਲਿਆ ਹੈ ਭਾਈ ਗੁਰਦਾਸ ਜੀ ਦੇ ਹਿਰਦੇ ਦੇ ਵਿੱਚੋਂ ਜਿਹੜਾ ਨਿਰਮਾਨੀ, ਜਿਹੜਾ ਕਿਣਕਾ ਮਾਤਰ ਹੰਕਾਰ ਸੀ ਨਾ, ਨਾਸ ਹੋ ਗਿਆ ਹੈ।
ਇਕ ਦਿਨ ਬੈਠੇ ਬੀਚ ਦੀਵਾਨ।
ਇੱਕ ਦਿਨ ਧੰਨ ਗਰੀਬ ਨਵਾਜ਼ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਭਾ ਲਗਾ ਕਰਕੇ ਬਿਰਾਜੇ ਸਨ।
ਸਭਨ ਸੁਨਾਵਤ ਕੀਨ ਵਖਾਨ।
ਸਤਿਗੁਰੂ ਗਰੀਬ ਨਵਾਜ਼ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਾਰੇ ਸਿੱਖਾਂ ਨੂੰ ਸੁਣਾ ਕਰਕੇ ਉਦੋਂ ਬਚਨ ਕਹਿਣ ਲੱਗੇ ਹਨ।
ਕਿਸ ਕਾਰਨ ਤੇ ਗਾ ਗੁਰਦਾਸ।
ਤੇ ਸਤਿਗੁਰੂ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਭਾਈ ਸਿੱਖੋ, ਪਤਾ ਨਹੀਂ ਲੱਗਾ ਕਿ ਭਾਈ ਗੁਰਦਾਸ ਕਿਸ ਕਾਰਨ ਦੇ ਵਾਸਤੇ ਚਲਾ ਗਿਆ ਹੈ।
ਹੈ ਖਰੀਦ ਨ ਪਹੁੰਚਿਓ ਪਾਸ।
ਤੇ ਸਾਡੇ ਕੋਲੋਂ ਬੈ, ਬੈ ਦਾ ਅਰਥ ਹੈ ਘੋੜੇ, ਸਾਡੇ ਕੋਲੋਂ ਖਰੀਦ ਕੇ ਤੇ ਭੇਜ ਦਿੱਤੇ ਆ, ਪਰ ਆਪ ਕਿਉਂ ਨਹੀਂ ਪਹੁੰਚਿਆ? ਇਸ ਤਰ੍ਹਾਂ ਸਿੱਖਾਂ ਦੇ ਵਿੱਚ ਵਿਚਾਰ ਕਰ ਰਹੇ ਹਨ।
ਕਹਾਂ ਗਇਓ ਕੋ ਸੁਧ ਨ ਆਈ।
ਕਹਿੰਦੇ ਸੁਧ ਪਤਾ ਨਹੀਂ ਲੱਗਾ, ਕੋਈ ਖਬਰ ਨਹੀਂ ਆਈ ਭਾਈ ਗੁਰਦਾਸ ਜੀ ਕਿੱਧਰ ਨੂੰ ਚਲੇ ਗਏ ਹਨ।
ਕੋ ਵਿਗਾਰ ਹੋਇਓ ਕਿਸ ਥਾਈ।
ਕਹਿੰਦੇ ਨਾ ਭਾਈ ਗੁਰਦਾਸ ਜੀ ਦੇ ਨਾਲ ਕੋਈ ਵਿਗਾੜ ਹੋਇਆ ਏ, ਨਾ ਅਸੀਂ ਮਾੜਾ ਭਲਾ ਬੋਲਿਆ ਏ, ਨਾ ਕਿਸੇ ਸਿੱਖ ਨੇ ਬੋਲਿਆ, ਪਤਾ ਨਹੀਂ ਕੀ ਗੱਲ ਹੋ ਜਾਣਾ ਕੀਤੀ ਹੈ।
ਗੁਰ ਘਰ ਸਗਰੀ ਬੈਸ ਬਿਤਾਈ।
ਸਾਰੀ ਉਮਰ ਭਾਈ ਗੁਰਦਾਸ ਜੀ ਨੇ ਸਤਿਗੁਰੂ ਸਾਹਿਬ ਜੀ ਦੇ ਗੁਰੂ ਘਰ ਦੇ ਵਿੱਚ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਘਰ ਦੇ ਵਿੱਚ ਰਹਿ ਕਰਕੇ ਬਿਤਾਉਣਾ ਕੀਤੀ ਹੈ।
ਸੁਮਤ ਪ੍ਰਦੀਨ ਹੁਤੋ ਬਹੁ ਭਾਈ।
ਤੇ ਮੱਤ ਦੇ ਵੀ ਬਹੁਤ ਸਮੱਤ ਸੀ, ਸ੍ਰੇਸ਼ਟ ਮੱਤ ਵਾਲੇ ਸਨ, ਸਿਆਣੇ ਸਨ, ਬੁੱਧੀ ਵਾਲੇ ਸਨ, ਪਤਾ ਨਹੀਂ ਕੀ ਕੌਤਕ ਬਣ ਜਾਣਾ ਕੀਤਾ।
ਬਿਨਾ ਮਿਲੇ ਕਿਉ ਆਨ ਪਧਾਰਾ।
ਪਤਾ ਨਹੀਂ ਕਿਉਂ ਬਿਨਾਂ ਮਿਲੇ ਤੋਂ ਭਾਈ ਗੁਰਦਾਸ ਜੀ ਚਲੇ ਗਏ, ਪਤਾ ਵੀ ਨਹੀਂ ਲੱਗਣਾ ਕੀਤਾ।
ਹਮਨੇ ਕਿਸ ਪ੍ਰਤ ਕਛੂ ਅਚਾਰਾ।
ਤੇ ਨਾ ਅਸੀਂ ਕਿਸੇ ਸਿੱਖ ਦੇ ਕੋਲੋਂ ਕਹਿਣਾ ਕੀਤਾ ਕਿ ਭਾਈ ਗੁਰਦਾਸ ਇੱਦਾਂ ਦਾ ਹੈ, ਆਖੇ ਨਹੀਂ ਲੱਗਦਾ, ਕਿਸੇ ਦੀ ਮੰਨਦਾ ਨਹੀਂ, ਸੇਵਾ ਨਹੀਂ ਕਰਦਾ। ਕਹਿੰਦੇ ਅਸੀਂ ਵੀ ਕਿਸੇ ਦੇ ਕੋਲੋਂ ਕੁਝ ਨਹੀਂ ਕਿਹਾ, ਕਿਉਂਕਿ ਸਰਬੱਗ ਸੀ ਨਾ ਭਾਈ ਗੁਰਦਾਸ ਜੀ, ਸੇਵਾ ਵੀ ਕਰਦੇ ਸੀ, ਬਾਣੀ ਵੀ ਪੜ੍ਹਦੇ ਸੀ। ਭਾਈ ਗੁਰਦਾਸ ਜੀ ਸੇਵਾ ਦੇ ਵਿੱਚ ਵੀ ਪਰਪੱਕ ਸਨ, ਗੁਰਬਾਣੀ ਦੇ ਪੱਖੋਂ ਵੀ ਪਰਪੱਕ ਸਨ। ਭਾਈ ਗੁਰਦਾਸ ਜੀ ਨੇ ਸਤਿਗੁਰੂ ਸਾਹਿਬ ਜੀ ਦਾ ਨਾਮ ਹਿਰਦੇ ਦੇ ਵਿੱਚ ਧਾਰਨ ਕਰਕੇ ਨਾ, ਇਹ ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਹਿ ਨਾ ਸਾਕੇ ਜਾਲੇ, ਇਹ ਸ਼ਬਦ ਦਾ ਸਿਮਰਨ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਉਚਾਰਨ ਕੀਤਾ। ਇਹ ਸ਼ਬਦ ਦੇ ਸਿਮਰਨ ਕਰਕੇ ਨਾ ਇਹ ਸ਼ਬਦ ਦਾ ਭਾਈ ਗੁਰਦਾਸ ਜੀ ਨੇ ਬਿਆਸਾ ਦਰਿਆ ਉੱਤੇ ਚੱਲ ਕਰਕੇ ਪਾਰ ਕੀਤਾ ਸੀ, ਇੰਨੀ ਸ਼ਰਧਾ ਸੀ। ਪਰ ਸਤਿਗੁਰੂ ਗਰੀਬ ਨਵਾਜ਼ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕੌਤਕ ਰਚਣ ਵਾਸਤੇ ਸਤਿਗੁਰੂ ਸਾਹਿਬ ਜੀ ਮਹਾਰਾਜ ਕਹਿੰਦੇ ਪਤਾ ਨਹੀਂ ਕੀ ਗੱਲ ਹੋਈ, ਅਸੀਂ ਵੀ ਕਦੀ ਕੁਝ ਨਹੀਂ ਕਿਹਾ, ਨਾ ਕਿ ਸਿੱਖ ਦੇ ਕੋਲੋਂ ਭਾਈ ਗੁਰਦਾਸ ਜੀ ਦੇ ਬਾਰੇ ਕੁਝ ਕਹਿਣਾ ਕੀਤਾ।
ਕਿਤ ਸੁਧ ਕਿਸਨੇ ਸੁਨੀ ਸੁਨਾਵੋ।
ਭਈ ਜੇ ਕੋਈ ਸਿੱਖ ਹੈ ਕਿ ਭਾਈ ਗੁਰਦਾਸ ਜੀ ਕਿੱਥੇ ਨੇ, ਕਿੱਥੇ ਰਹਿ ਰਹੇ ਨੇ, ਕੀ ਕਰ ਰਹੇ ਨੇ, ਜੇ ਕਿਸੇ ਨੇ ਕੋਈ ਸੁੱਧ ਸੁਣੀ ਹੈ ਨਾ, ਖਬਰ ਸੁਣੀ ਹੈ, ਸਾਨੂੰ ਦੱਸਣਾ ਕਰੋ।
ਕਿਉ ਗਮਨਿਓ ਥਿਰ ਕਹਾਂ ਬਤਾਵੋ।
ਤੇ ਇਸ ਕਰਕੇ ਕਿਉਂ ਚਲੇ ਗਏ ਨੇ, ਕਿੱਥੇ ਜਾ ਕਰਕੇ ਟਿਕਾਣਾ ਕੀਤਾ ਹੈ, ਸਾਰਾ ਦੱਸਣਾ ਕਰੋ।
ਬਿਧੀ ਚੰਦ ਜੇਠਾਦਿਕ ਪਾਸ।
ਉਸ ਸਮੇਂ ਸਤਿਗੁਰੂ ਸਾਹਿਬ ਜੀ ਦੇ ਕੋਲ ਅਨੰਦ ਭਗਤ ਬਾਬਾ ਬਿਧੀ ਚੰਦ ਜੀ, ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਬਿਧੀ ਚੰਦ ਜੀ ਨੂੰ ਵਰ ਦਿੱਤਾ ਸੀ ਸਤਿਗੁਰੂ ਸਾਹਿਬ ਜੀ ਦੇ ਕੋਲ ਭਾਈ ਜੇਠਾ ਜੀ ਵੀ ਕੋਲ ਨੇ। ਬਿਧੀ ਚੰਦ ਸੀਨਾ ਗੁਰੂ ਕਾ ਛੀਨਾ। ਇਹ ਸਤਿਗੁਰੂ ਸਾਹਿਬ ਨੇ ਬਾਬਾ ਬਿਧੀ ਚੰਦ ਜੀ ਨੂੰ ਵਰ ਦਿੱਤਾ ਸੀ। ਉਹ ਵੀ ਕੋਲ ਬੈਠੇ ਹੋਏ ਹਨ।
ਬੋਲੇ ਹਾਥ ਜੋਰ ਅਰਦਾਸ।
ਉਸ ਸਮੇਂ ਭਾਈ ਬਾਬਾ ਬਿਧੀ ਚੰਦ ਜੀ ਹੱਥ ਜੋੜ ਕਰਕੇ ਸਤਿਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕਰਨ ਲੱਗੇ ਹਨ।
ਭੂਤ ਭਵਿਖ ਅਤਿ ਅਰ ਵਰਤਮਾਨ।
ਇਹ ਬਾਬਾ ਬਿਧੀ ਚੰਦ ਜੀ, ਸਤਿਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਮੌਨ ਧਾਰਿਆ। ਜਿ ਹੁਣ ਭਾਈ ਗੁਰਦਾਸ ਜੀ ਨੂੰ ਕੁਝ ਕੋਈ ਵਿਚਾਰ ਹੈ, ਕੋਈ ਵਿਚਾਰ ਹੈ।
ਪਠਨ
ਗੁਰੂ ਸਾਹਿਬ ਜੀ ਦੀ ਜਿਹੜੀ ਜੀ ਦੀ ਫੇਰ ਪਰਖ ਕਰਨਾ ਕਰੋ। ਕਵੀ ਜੀ ਆਂਦੇ ਅਸੀਂ ਕਹਿ ਕਰ ਦਾ ਨਾਂ ਭਾਈ ਗੁਰਦਾਸ।
ਕਰੇ ਕੰਸ ਭੋਜੋ ਚੋਸ਼ੀਪੁਰ ਸ਼ੀਪੁਰ ਮੈਂ ਪ੍ਰਾਸੀਸ ਧਰ, ਮੈਂ ਪ੍ਰਾਸੀਸ ਧਰ ਲੀਨਾ ਲੀਨਾ।
ਉਸ ਸਮੇਂ ਉਸ ਸਮੇਂ
ਕੀ ਬਸਤ ਕੀ ਬਸਤ ਕੀ ਬਸਤ।
ਦੇ ਵਿੱਚ ਬੰਨ ਕਰਕੇ ਭਗਤ ਨੇ।